ਹੀ ਹੋਰ ਵਿਚਾਰੀਏ, ਜਿੰਨੇ ਸ਼ਬਦ ਨੇ ਇਹਨਾਂ ਦੀ ਉਤਪਤੀ ਹੈ ਅੱਖਰਾਂ ਤੋਂ। ਓਮ ਸ਼ਬਦ ਹੈ ਜਿਹੜਾ, ਇਹ ਤਿੰਨਾਂ ਅੱਖਰਾਂ ਤੋਂ ਬਣਿਆ। ਓਮ ਉਚਾਰਨ ਮਾਤਰ ਐ ਉਚਾਰੀਦਾ, ਐੜਾ ਊੜਾ ਤੇ ਮੰਮਾ, ਮੂੰਹ ਵਿੱਚ ਜਾਂਦਾ ਮੰਮੇ ਵੇਲੇ। ਨਾਲ ਇੱਥੇ ਕਾਰ ਹੈ। ਵੇਦਾਂ ਦੇ ਅੰਦਰ ਪੁਰਾਣੇ ਜਿੰਨੇ ਸ਼ਾਸਤਰ ਨੇ ਉੱਥੇ ਓਮ ਹੀ ਪਾਠ ਹੈ, ਓੰਕਾਰ ਨਹੀਂ ਹੈ। ਇਹ ਵੀ ਵਿਚਾਰਾਂ ਚੱਲਦੀਆਂ ਨੇ ਕਿ ਕਾਰ ਐਵੇਂ ਹੀ ਲਾਤੀ ਜੀ, ਇਹ ਤਾਂ ਐਵੇਂ ਪਤਾ ਨਹੀਂ ਸਿੱਖਾਂ ਨੇ ਕਿਉਂ ਕਿਧਰੋਂ ਲਾ ਲਈ। ਉਹਨਾਂ ਨੂੰ ਹਲੇ ਇੰਨਾ ਬੋਧ ਨਹੀਂ, ਝਗੜਦੇ ਨੇ। ਕੋਈ ਸਾਡੇ ਅੰਦਰ ਵੀ ਸਾਧੂ ਸੰਤ ਸੰਪਰਦਾ ਉਦਾਸੀਆਂ ਦੀ, ਉਹ ਇੱਕ ਓਮ ਪੜ੍ਹ ਕੇ ਪਾਠ ਕਰਦੇ ਨੇ, ਬੜੀ ਭਾਰੀ ਗਲਤੀ ਕਰਦੇ। ਸੋ ਓਮ ਸ਼ਬਦ ਸਤ ਸੰਗਤ ਜੀ ਤਿੰਨਾਂ ਗੁਣਾਂ ਦਾ ਜਨਾਇਕ ਹੈ। ਜਿੰਨੇ ਸ਼ਬਦ ਨੇ ਇਹ ਰੂਪਾਂ ਦੇ ਜਨਾਇਕ ਨੇ। ਮਾਇਆ ਦੀਆਂ ਦੋ ਅੰਸ਼ਾਂ, ਨਾਮ ਤੇ ਰੂਪ। ਅਸਥੀ ਭੰਤੀ ਪ੍ਰੇਤਾ ਤਿੰਨ ਅੰਸ਼ਾਂ ਬ੍ਰਹਮ ਦੀਆਂ ਨੇ ਸੰਸਾਰ 'ਚ, ਦੋ ਅੰਸ਼ਾਂ ਭਾਈ ਮਾਇਆ ਦੀਆਂ ਨੇ। ਆਪਾਂ ਜਿਤਨੇ ਬੈਠੇ ਆ ਭੈਣ ਭਾਈ, ਸਾਰਿਆਂ ਦੇ ਨਾਮ ਹੈਗੇ ਕਿ ਨਹੀਂ? ਔਰ ਸਾਰਿਆਂ ਦੇ ਰੂਪ ਵੀ ਹੈਗੇ। ਮਾਸ ਦੇ ਹੱਡਾਂ ਦੇ ਮਾਸ ਦੇ ਬਣੇ ਹੋਏ ਸਰੂਪ ਨੇ, ਔਰ ਜਿਹੜੇ ਨਾਮ ਨੇ ਉਹ ਅੱਖਰਾਂ ਵਿੱਚ ਨੇ। ਇਸੇ ਤਰ੍ਹਾਂ ਸਤ ਸੰਗਤ ਜੀ ਜੇ ਤਿੰਨ ਗੁਣ ਨੇ ਨਾ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਜਦੋਂ ਮਾਇਆ ਦਾ ਕਲਪਿਤ ਆਤਮਾ ਸੰਬੰਧ ਬ੍ਰਹਮ ਨਾ ਹੋਇਆ ਤਾਂ ਇਹ ਤਿੰਨ ਗੁਣ ਰੂਪ ਧਾਰ ਗਈ। ਉਹ ਕਿਵੇਂ? ਛੋਲਿਆਂ ਦੇ ਦਾਣੇ ਨੂੰ ਜੇ ਭਿਉਂਦੀ ਹੈ ਨਾ ਇੱਕ ਰਾਤ, ਅਗਲੇ ਦਿਨ ਕੱਢ ਕੇ ਦੇਖੋ ਦਾਣਾ ਉਹ ਜਿਹਾ ਨਹੀਂ ਹੁੰਦਾ। ਉਹ ਜਿਹੜੇ ਵੱਟਾਂ ਜੀਆਂ ਬਲ ਜੇ ਹੁੰਦੇ ਤੇ ਨਿਕਲ ਜਾਂਦੇ ਨਾ, ਫੁੱਲਿਆ ਹੁੰਦਾ ਸੋਹਣਾ, ਬਦਲ ਗਿਆ ਅਵਸਥਾ ਉਹਦੀ। ਸੁੱਕੇ ਦਾਣੇ ਨੂੰ ਰੱਖ ਲਓ, ਉਹਨੂੰ ਰੱਖ ਲਓ, ਉਹਦੀ ਅਵਸਥਾ ਬਦਲੀ ਹੁੰਦੀ ਹੈ। ਇੱਕ ਦਿਨ ਹੋਰ ਭਿਉਂਦੇ ਹੋ, ਉਹਦੇ ਚੋਂ ਸੱਤ ਦੀ ਤਿੰਨ ਤੂਈਆਂ ਨਿਕਲਣਗੀਆਂ। ਦੋ ਤਾਂ ਜੜ ਵੱਲ ਨੂੰ ਜਾਣਗੀਆਂ, ਇੱਕ ਤਾਹਾਂ ਨੂੰ ਨਿਕਲੂਗੀ। ਉਹ ਤਿੰਨ ਗੁਣ ਸਮਝ ਲੈਣੇ, ਦ੍ਰਿਸ਼ਟਾਂਤ ਹੈ। ਇਉਂ ਮਾਇਆ ਨੇ ਸਤ ਸੰਗਤ ਜੀ ਬ੍ਰਹਮ ਦੀ ਸੱਤਾ ਪਾ ਕਰਕੇ ਤ੍ਰਿਗੁਣ ਰੂਪ ਹੋਈ ਹੈ। ਜਿਵੇਂ ਦਾਣਾ ਪਹਿਲਾਂ ਵੀ ਸੀਗਾ ਹੀ, ਪਿਆ ਰਹਿੰਦਾ, ਕੋਈ ਫਰਕ ਨਹੀਂ। ਪਾਣੀ ਦੀ ਸੰਗਤ ਕਰ ਲਈ, ਪਾਣੀ ਦੀ ਸੱਤਾ ਪਾ ਕੇ ਉਹ ਸਤ ਸੰਗਤ ਜੀ 2 ਦਿਨ ਦੇ ਅੰਦਰ ਤਿੰਨ ਰੂਪ ਧਾਰ ਗਿਆ ਦਾਣਾ, ਤਿੰਨ ਤੂਈਆਂ ਕੱਢ ਗਿਆ ਕਿ ਨਹੀਂ? ਐ ਮਾਇਆ ਨੇ ਤ੍ਰਿਗੁਣ ਰੂਪ, ਰਜਗੁਣ, ਤਮਗੁਣ, ਸਤਗੁਣ ਕਹੀਐ, ਇਹ ਤੇਰੀ ਸਭ ਮਾਇਆ। ਇਹ ਤਿੰਨਾਂ ਗੁਣਾਂ ਦੇ ਨਾਮ ਸਤ ਸੰਗਤ ਜੀ, ਰਜੋ ਗੁਣ ਦਾ ਨਾਮ ਐੜਾ, ਸਤੋ ਗੁਣ ਦਾ ਨਾਂ ਊੜਾ, ਤਮੋ ਗੁਣ ਦਾ ਨਾਂ ਮੰਮਾ। ਉਹ ਤਿੰਨ ਗੁਣ ਕਿਵੇਂ ਗਏ? ਤਿੰਨਾਂ ਗੁਣਾਂ ਨੇ ਰੂਪ ਧਾਰਿਆ, ਤਿੰਨੇ ਦੇਵਤੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ। ਬ੍ਰਹਮਾ ਰਜੋਗੁਣੀ, ਵਿਸ਼ਨੂੰ ਸਤੋਗੁਣੀ, ਸ਼ਿਵ ਜੀ ਤਮੋਗੁਣੀ। ਤਿੰਨਾਂ ਗੁਣਾਂ ਦਾ, ਤਿੰਨਾਂ ਦੇਵਤਿਆਂ ਦਾ ਜਨਾਇਕ ਓਮ ਸ਼ਬਦ ਹੈ। ਜਿਹੜਾ ਓਮ ਦਾ ਜਾਪ ਜਪਦਾ ਉਹ ਤਿੰਨਾਂ ਦੇਵਤਿਆਂ ਨੂੰ ਧਿਆਉਂਦਾ, ਵਾਹਿਗੁਰੂ ਨੂੰ ਨਹੀਂ ਧਿਆਉਂਦਾ। ਆਪ ਜੀ ਨੇ ਤਿੰਨ ਓਮ ਦੇ 63 ਅਰਥ ਨੇ, 63 ਚੀਜ਼ਾਂ ਨੂੰ ਜਣਾਉਂਦਾ ਓਮ। ਆਪਾਂ ਕੀ ਸਮਝਾਂਗੇ? ਇੱਥੇ 10 ਬੰਦੇ ਬੈਠੇ ਹੋਣ ਇੱਕ ਨਾਮ ਦੇ, ਹਾਕ ਮਾਰਤੀ, ਉਹਨਾਂ ਦਸਾਂ ਨੇ ਤਾਹਾਂ ਨੂੰ ਦੇਖਣਾ ਵੀ ਕਿਹਨੂੰ ਬੁਲਾਇਆ। ਫਿਰ ਉਹ ਨਿਸ਼ਾਨੀ ਦੱਸਾਂਗੇ ਜਿਹੜੀ ਉਹ ਨੌਵਾਂ 'ਚ ਨਹੀਂ ਹੋਊਗੀ। ਇਸੇ ਤਰ੍ਹਾਂ ਭਾਈ ਓਮ ਰਲ ਜਾਂਦਾ ਓਮ ਦੀ ਉਪਾਸਨਾ ਕਰਨ ਵਾਲੇ ਵਾਹਿਗੁਰੂ ਦੀ ਭਗਤੀ ਕਰਦੇ ਆ ਕਿ ਦੇਵਤਿਆਂ ਦੀ ਕਰਦੇ ਆ। ਮਹਾਰਾਜ ਨੇ ਉੱਤੇ ਕਾਰ ਲਾ ਦਿੱਤੀ, ਨਾਲੇ ਮੂਹਰੇ ਏਕਾ ਲਾ ਦਿੱਤਾ। ਇੱਕ ਜੋ ਸਾਰਿਆਂ ਦਾ ਦੇਵਤਿਆਂ ਦਾ ਪ੍ਰਕਾਸ਼ਕ ਹੈ, ਨਾਲ ਹੀ ਓਮ ਦੀ ਮਾਂ ਹੈ ਕਾਰ ਜਿਹੜੀ ਉੱਤੇ। ਮਾਂ ਵੱਡੀ ਹੁੰਦੀ ਹੈ, ਪੁੱਤ ਤਾਂ ਨਹੀਂ ਵੱਡੇ ਹੁੰਦੇ। ਇਸੇ ਤਰ੍ਹਾਂ ਸੱਚ ਜੀ ਕਾਰ ਹੈ, ਉਹ ਕਿਹਦੀ ਜਨਾਇਕ ਹੈ? ਉਹ ਉਸ ਸ਼ਕਤੀ ਦੀ ਜਨਾਇਕ ਹੈ ਜਿਹੜੀ ਵਾਹਿਗੁਰੂ ਦੀ ਸ਼ਕਤੀ ਬ੍ਰਹਮਾ 'ਚ ਬੈਠ ਕੇ ਸ੍ਰਿਸ਼ਟੀ ਪੈਦਾ ਕਰਦੀ ਹੈ, ਵਿਸ਼ਨੂੰ 'ਚ ਬੈਠ ਕੇ ਵਾਹਿਗੁਰੂ ਦੀ ਸ਼ਕਤੀ ਤੁਹਾਨੂੰ ਰੋਜੀ ਦਿੰਦੀ ਹੈ, ਔਰ ਸ਼ਿਵਜੀ 'ਚ ਸ਼ਕਤੀ ਉਹੀ ਬੈਠ ਕੇ ਵਾਹਿਗੁਰੂ ਦੀ ਸਾਰੀ ਸ੍ਰਿਸ਼ਟੀ ਦੀ ਲੈਤਾ ਕਰਦੀ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ। ਉਹ ਜਿਹੜਾ ਓੰਕਾਰ ਸਰਬ ਕਾ ਪ੍ਰਕਾਸ਼ਕ ਹੈ, ਇਹ ਸਾਰਿਆਂ 'ਚ ਭਾਈ ਜੋਤ ਸ਼ਕਤੀ ਦੇਣ ਵਾਲਾ ਹੈ। ਉਹ ਜਿੰਨੀ ਜਿੰਨੀ ਸ਼ਕਤੀ ਸੀਮਤ ਹੈ ਨਾ ਉਹਨਾਂ ਤਿੰਨਾਂ ਦੇ ਅੰਦਰ, ਉਹ ਸ਼ਕਤੀ ਦਾ ਜਨਾਇਕ ਕਾਰ ਹੈ ਜਿਹੜੀ ਉੱਤੇ ਹੈ। ਆਕਾਰ ਉਕਾਰ ਮੁਕਾਰ ਪੁੰਨ ਅਰਧ ਬਿੰਦ ਪਹਿਚਾਨ, ਚਾਰੋਂ ਕੋ ਸਮੁਦਾਇ ਜੋ ਓੰਕਾਰ ਬਖਾਨ। ਉਹਨੂੰ ਕਹਿੰਦੇ ਆ ਭਾਈ ਓੰਕਾਰ। ਇੱਕ ਅਦਵੈਤ ਸਰੂਪ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਤਾ ਹੈ। ਫਿਰ ਹੋਰ ਨਿਸ਼ਾਨੀ ਸਤਨਾਮ। ਜਿੰਨੇ ਪ੍ਰਕਾਸ਼ ਨੇ ਉਹ ਸੱਤ ਨਹੀਂ ਹਨ ਔਰ ਪ੍ਰਸਿੱਧ ਨਹੀਂ ਹਨ। ਪਰਮੇਸ਼ਰ ਦਾ ਪ੍ਰਕਾਸ਼ ਇੱਕ ਰਸ ਹੈ। ਸੂਰਜ ਦਾ ਪ੍ਰਕਾਸ਼ ਸਵੇਰੇ ਨਹੀਂ ਓਨਾ ਹੁੰਦਾ, ਉਨੀ ਧੁੱਪ ਨਹੀਂ ਪੈਂਦੀ, ਦੁਪਹਿਰੇ ਕਿੰਨਾ ਤੇਜ਼ ਹੁੰਦਾ, ਸ਼ਾਮ ਨੂੰ ਫੇਰ ਘਟ ਜਾਂਦਾ। ਚੰਦਰਮਾ ਦਾ ਪ੍ਰਕਾਸ਼ ਦੂਜ ਤੀਜ ਚੌਥ ਥਿੱਤਾਂ ਆਉਂਦੀਆਂ, ਘਟਦਾ ਵੱਧਦਾ ਹੈ, ਲੇਕਿਨ ਵਾਹਿਗੁਰੂ ਦਾ ਪ੍ਰਕਾਸ਼ ਕਦੇ ਘਟਦਾ ਵੱਧਦਾ ਨਹੀਂ ਔਰ ਤਿੰਨਾਂ ਗੁਣਾਂ ਦੇ ਅੰਦਰ ਨਹੀਂ ਹੈ। ਇਹ ਜਿੰਨੇ ਪ੍ਰਕਾਸ਼ ਨੇ, ਕੋਈ ਗਰਮ ਹੈ, ਕੋਈ ਠੰਡਾ ਹੈ, ਤੇ ਘਟਦੇ ਵੱਧਦੇ ਹਨ, ਲੇਕਿਨ ਵਾਹਿਗੁਰੂ ਦਾ ਪ੍ਰਕਾਸ਼ ਸਤ ਨਾਸ ਤੋਂ ਰਹਿਤ ਹੈ। ਨਾਮ ਪ੍ਰਸਿੱਧ ਹੈ, ਪਰਮੇਸ਼ਰ ਲੁਕਿਆ ਛਿਪਿਆ ਨਹੀਂ, ਸਾਰੀ ਦੁਨੀਆ ਜਾਣਦੀ ਹੈ। ਨਾਲ ਹੀ ਮਾਇਆ ਸਬਲ ਹੋ ਕੇ ਸਤਨਾਮ ਕਰਤਾ ਹੈ ਸਾਰੀ ਸ੍ਰਿਸ਼ਟੀ ਦਾ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ ਸਤ ਸੰਗਤ ਜੀ ਸੱਤਾ ਸਫੁਰਤੀ ਦਿੱਤੀ ਹੈ ਉਤਪਤ ਲੈਤਾ ਪਾਲਣਾ ਕਰਨ ਦੀ, ਉਹ ਤੋਂ ਬਿਨਾਂ ਸਤ ਨਹੀਂ ਕਿਵੇਂ ਪੈਦਾ ਕਰ ਸਕਦੇ ਸ੍ਰਿਸ਼ਟੀ ਨੂੰ ਇਹ। ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਰਮੇਸ਼ ਖੁਪਾਏ ਉਪਾਏ ਖੁਪਾਏ, ਐਸੋ ਧਣੀ ਗੋਬਿੰਦ ਹਮਾਰਾ, ਵਰਨ ਨ ਸਾਕੋ ਗੁਣ ਵਿਸਥਾਰਾ। ਹੁਣ ਵਰਤਮਾਨ ਸਮੇਂ 'ਚ ਐਸੀ ਆਵਾਜ਼ ਆ ਰਹੀ ਹੈ ਕਿ ਜਿਹੜੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੇ ਹਿੰਦੂਆਂ ਦੇ ਨੇ, ਇਹ ਸਿੱਖਾਂ ਦੇ ਨਹੀਂ ਹਨ। ਕਿੰਨਾ ਤੰਗ ਦਾਇਰਾ ਔਰ ਅਗਿਆਨਤਾਈ। ਨਿਰੰਕਾਰ ਨੇ ਤਿੰਨਾਂ ਨੂੰ ਸ੍ਰਿਸ਼ਟੀ ਉਤਪਤ ਪੈਦਾ ਕਰਨ ਵਾਸਤੇ ਲਾਇਆ ਹੈ। ਮੁਸਲਮਾਨ ਵੀ ਇਹੀ ਸਮਝਦੇ ਨੇ ਵੀ ਸ਼ਾਇਦ ਉਹਨਾਂ ਦੇ ਹੀ ਨੇ, ਹਿੰਦੂਆਂ ਦੇ, ਇਹ ਨਹੀਂ ਪਤਾ ਵੀ ਇਹ ਸਾਰੀ ਸ੍ਰਿਸ਼ਟੀ ਦੇ ਹਨ। ਔਰ ਗੁਰਬਾਣੀ ਦੀ ਗਵਾਹੀ ਹੈ, ਕੋਟ ਬ੍ਰਹਮੇ ਜਗ ਸਾਜਣ ਲਾਏ। ਹੇ ਵਾਹਿਗੁਰੂ, ਇੱਕ ਬ੍ਰਹਮਾ ਕੀ ਤਾਂ ਇਹ ਜੇ ਕਰੋੜਾਂ ਬ੍ਰਹਮਾ ਸ੍ਰਿਸ਼ਟੀਆਂ ਸਜ ਬਣਾਉਣ ਲਾਤੇ। ਕੋਟ ਮਹੇਸ਼ ਉਪਾਏ ਖੁਪਾਏ, ਕਰੋੜਾਂ ਹੀ ਸ਼ਿਵ ਜੀ ਮਹੇਸ਼ ਪੈਦਾ ਕਰਤੇ ਜਿਹੜੇ ਉਪਾਏ ਹੋਏ ਸੰਸਾਰ ਨੂੰ ਪਲੜੋਂ ਕਰਦੇ ਹਨ। ਐਸੋ ਧਣੀ ਗੋਬਿੰਦ ਹਮਾਰਾ, ਬਨ ਨ ਸਾਕੋ ਗੁਣ ਵਿਸਤਾਰਾ। ਜਦੋਂ ਗੁਰਬਾਣੀ ਦੀ ਆਹ ਸਿੱਖਿਆ, ਫਿਰ ਆਪਾਂ ਕਿੱਧਰ ਨੱਠਾਂਗੇ ਵੀ ਨਾ ਕਹਿਣ ਵਾਲੇ। ਸੋ ਐਸਾ ਪਰਮੇਸ਼ਰ ਸਤ ਸੰਗਤ ਜੀ ਸਾਰੀ ਸ੍ਰਿਸ਼ਟੀ ਦੀ ਉਤਪਤ ਕਰਨ ਵਾਲਾ ਹੈ। ਨਾਲ ਹੀ ਪੁਰਖ ਪੁਰਸ਼ਾਰਥ ਦੇ ਦੇਣ ਵਾਲਾ ਔਰ ਪੁਰਖ ਪੁਣਾ ਉਹਦੇ ਚ ਮਰਦ ਪੁਣਾ ਹੈ, ਉਹਦੇ ਚ ਕਾਇਰ ਪੁਣਾ ਨਹੀਂ ਹੈ। ਪੁਰਖ ਪੂਰਨ ਹੈ ਨਾ। ਕਿਉਂ ਪੂਰਨ ਹੈ? ਉਹ ਨਿਰਭਉ ਹੈ, ਡਰਦਾ ਨਹੀਂ ਹੈ। ਡਰਦੇ ਤਾਂ ਰਾਖਸ਼ ਨਹੀਂ ਹੁੰਦੇ, ਕਈ ਚੀਜ਼ਾਂ ਨਹੀਂ ਡਰਦੀਆਂ, ਪਰ ਫਿਰ ਉਹ ਵੀ ਡਰਦੇ, ਕਾਲ ਤੋਂ ਉਹ ਵੀ ਡਰਦੇ। ਵਾਹਿਗੁਰੂ ਸਤ ਜੀ ਭੈ ਤੋਂ ਰਹਿਤ ਹੈ। ਕੀ ਕਾਰਨ ਆ ਭੈ ਤੋਂ ਰਹਿਣ ਹੋਣ ਦਾ? ਸਾਰਿਆਂ ਵਿੱਚ ਆਪ ਡਰੇ ਕੀ ਤੋਂ? ਗ੍ਰਸਤ ਵਿੱਚ ਦੇਖ ਲਓ, ਕਈ ਮੁੰਡੇ ਨਲਾਇਕ ਹੁੰਦੇ ਆ, ਪਿਓ ਨੂੰ ਮਾਰਨ ਨੂੰ ਫਿਰਦੇ ਆ। ਜੇ ਉਹਨੂੰ ਕੋਈ ਕਹਿ ਦੇਵੇ ਬੁੜਿਆ ਤੇਰੇ ਪੁੱਤ ਨੇ ਤੈਨੂੰ ਮਾਰ ਦੇਣਾ, ਤੂੰ ਬਚ ਜਾ, ਕਹਿੰਦਾ ਭਾਈ ਜੇ ਮਾਰਨਾ ਮਾਰ ਦੂ, ਮੇਰਾ ਹੀ ਹੈ, ਮੈਂ ਹੁਣ ਕਿੱਥੇ ਲੁਕਣਾ, ਮੈਂ ਤਾਂ ਨਹੀਂ ਲੁਕਣਾ, ਉਹਦੀ ਮਰਜ਼ੀ ਹੈ।
ਇਸੇ ਤਰ੍ਹਾਂ ਉਹ ਬਜ਼ੁਰਗ ਭਾਣਾ ਮੰਨ ਲੈਂਦਾ ਵੀ ਡਰਦਾ ਨਹੀਂ। ਉਹ ਵਾਹਿਗੁਰੂ ਸਤ ਸੰਗਤ ਕੀ ਤੋਂ ਭੈ ਕਰੇ, ਸਾਰਿਆਂ ਦੇ ਅੰਦਰ ਤੋਂ ਹੀ ਵਰਤਦਾ। ਨਿਰਵੈਰ ਬੈਰ ਵੀ ਕਿਹਦੇ ਨਾਲ ਕਰੇ, ਸਾਰਿਆਂ ਦਾ ਆਤਮਾ ਸਾਰਿਆਂ ਨੂੰ ਇੱਕੋ ਜਿਹਾ ਦੇਖਦਾ ਹੈ। ਨਿਰਭਉ ਨਿਰਵੈਰ ਅਕਾਲ ਮੂਰਤ, ਉਹਦਾ ਜਿਹੜਾ ਮੂਰਤ ਸਰੂਪ ਹੈ ਕਾਲ ਤੋਂ ਰਹਿਤ ਹੈ। ਅਜੂਨੀ ਅਜਨਮਾ ਹੈ, ਜੂਨਾਂ 'ਚ ਨਹੀਂ ਆਉਂਦਾ। ਸੈਭੰ ਸੁਤੇ ਪ੍ਰਕਾਸ਼ ਹੈ, ਕਿਸ ਦਾ ਪ੍ਰਕਾਸ਼ਿਆ ਹੋਇਆ ਨਹੀਂ। ਨਹੀਂ ਤਾਂ ਸੂਰਜ ਚੰਦਰਮਾ ਜਿੰਨੇ ਪ੍ਰਕਾਸ਼ ਦੇ ਨੇ, ਬ੍ਰਹਮ ਦੀ ਸੱਤਾ ਪਾ ਕੇ ਪ੍ਰਕਾਸ਼, ਜਦੋਂ ਪੜਨੋਂ ਆਊਗੀ ਸੂਰਜ ਕਾਲਾ ਕਹਿੰਦੇ ਤਵੇ ਵਰਗਾ ਹੋ ਜਾਣਾ। ਲੇਕਿਨ ਵਾਹਿਗੁਰੂ ਦੇ ਪ੍ਰਕਾਸ਼ ਨੂੰ ਕੋਈ ਮੱਧਮ ਕਰਨ ਵਾਲਾ ਨਹੀਂ। ਸੁਤੇ ਪ੍ਰਕਾਸ਼ ਹੈ, ਪਰ ਇਹੇ ਜੇ ਵਾਹਿਗੁਰੂ ਦੇ ਜਿਹਦੀਆਂ ਇਹ ਨਿਸ਼ਾਨੀਆਂ ਨੇ, ਉਹ ਸਿੱਖਾਂ ਦੇ ਹਿਰਦੇ 'ਚ ਦ੍ਰਿੜ ਨਹੀਂ, ਕਿਸੇ ਪਖੰਡੀ ਦੇ ਧੱਕੇ ਚੜ ਜਾਣਗੇ। ਜਿਨ੍ਹਾਂ ਨੂੰ ਆਹ ਸਮਝ ਆ ਗਈ ਵੀ ਵਾਹਿਗੁਰੂ ਇਹੋ ਜਿਹਾ, ਫਿਰ ਕੀ ਪਰਉਪਕਾਰ ਕਰਦਾ ਹੈ? ਗੁਰ ਪ੍ਰਸਾਦ। ਗੁਰੂ ਨਾਨਕ ਰੂਪ ਧਾਰ ਕੇ ਸਾਡੇ ਤੇ ਪ੍ਰਸਾਦ ਕਿਰਪਾ ਕਰ ਰਿਹਾ, ਪ੍ਰਸਾਦ ਕਿਰਪਾ ਦਾ ਹੁੰਦਾ। ਉਸੇ ਨੇ ਗੁਰੂ ਨਾਨਕ ਰੂਪ ਧਾਰਿਆ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰਬਾਣੀ ਦੀ ਗਵਾਹੀ ਹੈ, ਆਪ ਹੀ ਨਿਰੰਕਾਰ ਨੇ ਭਾਈ ਗੁਰੂ ਸਰੂਪ ਧਾਰਿਆ ਹੈ। ਉਹ ਸਾਰਿਆਂ ਦੇ ਉੱਤੇ ਕਿਰਪਾ ਕਰਨ ਵਾਲਾ ਹੈ। ਇਹ ਸਤ ਸੰਗਤ ਜੀ ਮੂਲ ਇਹ ਮਹਾ ਮੰਤਰ ਦੇ ਸੰਖੇਪ ਦੇ ਅਰਥ ਨੇ, ਇੰਨੇ ਕੀ ਔਖੇ ਨੇ ਸਤ ਸੰਗਤ ਜੀ ਹਰ ਇੱਕ ਵਿਅਕਤੀ ਨੂੰ ਯਾਦ ਕਰ ਲੈਣੇ ਸਾਰੀ ਜ਼ਿੰਦਗੀ 'ਚ। ਕਿਉਂ? ਜੇ ਇਹ ਹਿਰਦੇ 'ਚ ਵਸ ਜਾਣਗੇ, ਉੱਥੇ ਸਤ ਸੰਗਤ ਫਿਰ ਜਮ ਨਹੀਂ ਆਵੇਗਾ, ਉੱਥੇ ਵਿਕਾਰ ਨਹੀਂ ਨੇੜੇ ਖੜਨਗੇ, ਹਿਰਦਾ ਪਵਿੱਤਰ ਹੋ ਜਾਵੇਗਾ। ਜਿੱਥੇ ਫੁੱਲ ਰੱਖ ਦਈਏ ਉੱਥੇ ਆਪੇ ਆਪ ਹੀ ਸੁਗੰਧੀ ਆਉਣ ਲੱਗ ਜਾਂਦੀ ਹੈ। ਫੁੱਲਾਂ ਦੀ ਢੇਰੀ ਲਾ ਦਿਓ, ਉਦੋਂ ਬਾਅਦ ਚੱਕ ਕੇ ਲੈ ਜਾਓ ਸਾਰੇ ਫੁੱਲਾਂ ਨੂੰ, ਉਹ ਥਾਂ ਤੋਂ ਸਤ ਸੰਗਤ ਫਿਰ ਵੀ ਸੁਗੰਧੀ ਆਈ ਜਾਵੇਗੀ। ਐਸੀ ਬਾਣੀ ਜਿਹੜੀ ਅੰਮ੍ਰਿਤ ਵੇਲੇ ਗੁਰਸਿੱਖ ਰਟਦਾ ਹੈ, ਉਹ ਹਿਰਦੇ ਸਤ ਸੰਗਤ ਵਿਸ਼ਿਆਂ ਦੀ ਗੰਦਗੀ ਦੀ ਬਦਬੂ ਨਹੀਂ ਆਉਂਦੀ ਹੈ। ਜਦੋਂ ਅਰਥ ਵਿਚਾਰ ਕੇ ਬਿਰਤੀ ਟਿਕਾਉਂਦਾ ਹੈ, ਕਿੱਧਰ ਜਾਵੇਗਾ ਸਤ ਸੰਗਤ ਜੀ ਮਨ? ਸੋ ਆਪ ਜੀ ਨੇ ਸਤ ਸੰਗਤ ਜੀ ਨਾਲੇ ਇਸੇ ਮਹਾਮੰਤਰ ਦੇ ਵਿੱਚ 10 ਪਾਤਸ਼ਾਹੀਆਂ ਵੀ ਬੈਠੀਆਂ ਨੇ, ਇਹ ਵੀ ਭਰੋਸਾ ਕਰ ਲਵੇ। ਇੱਕ ਅਦੁਤੀ ਗੁਰੂ ਨਾਨਕ ਦੇਵਾ, ਓੰਕਾਰ ਗੁਰ ਅੰਗਦ ਦੇਵ ਭੇਵਾ। ਏਕੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਅਸਤ ਹਨ। ਓੰਕਾਰ ਸ਼ਬਦ ਦੇ ਅੰਦਰ ਗੁਰੂ ਅੰਗਦ ਦੇਵ ਜੀ ਦੀ ਅਸਤੀ ਹੈ। ਸਤਨਾਮ ਗੁਰ ਅਮਰ ਪਿਆਰੇ, ਕਰਤਾ ਰਾਮਦਾਸ ਗੁਰਵਾਰੇ। ਸਤਨਾਮ ਸ਼ਬਦ ਦੇ ਅੰਦਰ ਸਤ ਸਤ ਪ੍ਰਤੱਗੀ ਗੁਰੂ ਅਮਰਦਾਸ ਜੀ ਸਤ ਸੰਗਤ ਜੀ ਮਿਲੇ ਹੋਏ ਹਨ।
ਕਰਤਾ ਸ਼ਬਦ ਦੇ ਅੰਦਰ ਸਤ ਸੰਗਤ ਜੀ ਗੁਰੂ ਰਾਮਦਾਸ ਸਾਹਿਬ ਜੀ ਦੀ ਹਸਤੀ ਹੈ। ਪੁਰਖ ਸ੍ਰੀ ਅਰਜਨ ਸੁਖਦਾਨੀ, ਨਿਰਭਉ ਹਰ ਗੋਬਿੰਦ ਗੁਣ ਖਾਨੀ। ਪੁਰਖ ਸ਼ਬਦ ਦੇ ਅੰਦਰ ਸਤ ਸੰਗਤ ਜੀ ਤਤੀਆਂ ਤਵੀਆਂ ਤੇ ਬੈਠ ਕੇ ਵੀ ਅਡੋਲ ਰਹੇ, ਐਦੂ ਵੱਡਾ ਪੂਰਨ ਹੋਰ ਕੌਣ ਹੋਵੇਗਾ। ਪੁਰਖ ਸ਼ਬਦ ਦੇ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀ ਲੁਕੇ ਬੈਠੇ ਹਨ। ਨਿਰਭਉ ਹਰ ਗੋਬਿੰਦ ਗੁਣ ਖਾਨੀ, ਨਿਰਭਉ ਸਰੂਪ ਸੱਚੇ ਪਾਤਸ਼ਾਹ, ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ, ਖਾਲਸਿਆਂ ਨੂੰ ਸੂਰਮਤਾਈ ਦਿੱਤੀ, ਭਾਵੇਂ ਲੱਖਾਂ ਫੌਜਾਂ ਚੜ੍ਹ ਕੇ ਆਈਆਂ, ਲਾਹੌਰ ਆਦਿ ਕਦੋਂ ਕਾਲੇ ਖਾਂ ਵਰਗੇ ਕਰਤਾਰਪੁਰ, ਡਰਨ ਵਾਲੀ ਕੋਈ ਗੱਲ ਹੀ ਨਹੀਂ ਸੀ। ਐਸੇ ਨਿਰਭਉ ਸਰੂਪ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਿਰਭਉ ਸ਼ਬਦ ਵਿੱਚ ਸਥਿਤ ਹਨ। ਨਿਰਵੈਰ ਗੁਰੂ ਸ੍ਰੀ ਹਰਿ ਰਾਏ, ਨਿਰਵੈਰ ਸ਼ਬਦ ਦੇ ਅੰਦਰ ਸਤ ਸੰਗਤ ਜੀ ਗੁਰੂ ਹਰਿ ਰਾਏ ਸਾਹਿਬ ਜੀ ਦੀ ਸਥਿਤੀ ਹੈ। ਅਕਾਲ ਮੂਰਤ ਸ੍ਰੀ ਕ੍ਰਿਸ਼ਨ ਧਿਆਏ, ਅਕਾਲ ਮੂਰਤ ਸ਼ਬਦ ਦੇ ਅੰਦਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਥਿਤ ਹਨ। ਸੈਭੰ ਅਜੂਨੀ ਤੇਗ ਬਹਾਦਰ ਰਾਈ, ਸੈਭੰ ਸ੍ਰੀ ਦਸ਼ਮੇਸ਼ ਸੁਹਾਈ। ਅਜੂਨੀ ਸ਼ਬਦ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਸਥਿਤ ਨੇ। ਸੈਭੰ ਸ਼ਬਦ ਦੇ ਅੰਦਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੈ। ਐ ਭਾਈ ਕਹਿੰਦੇ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਕਿ ਨਹੀਂ? ਇੱਕ ਇੱਕ ਸ਼ਬਦ ਦੇ ਵਿੱਚ ਸੱਚੇ ਪਾਤਸ਼ਾਹ ਸਥਿਤ ਹੋਏ ਬੈਠੇ ਨੇ, ਕੋਈ ਦੂਰ ਨਹੀਂ। ਪਰ ਇਹ ਸਮਝ ਕਿਵੇਂ ਆਉਂਦੀ ਹੈ? ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ, ਵਾਹਿਗੁਰੂ ਬੰਦਨ ਭਗਵਾਨਾ। ਗੁਰੂ ਸਾਹਿਬ ਦੀ ਕਿਰਪਾ ਕਰਕੇ ਇਹ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਆਪ ਹੀ ਦਸਾਂ ਜੋਤਾਂ 'ਚ ਵਰਤ ਕੇ ਸਰਗੁਣ ਸਰੂਪ ਧਾਰ ਕੇ ਸਿੱਖਾਂ ਨੂੰ ਤਾਰਨ ਵਾਲੇ ਨੇ, ਆਪ ਹੀ ਮੂਲ ਮੰਤਰ 'ਚ ਬੈਠੇ ਨੇ। ਜਿਨ੍ਹਾਂ ਦੇ ਹਿਰਦੇ 'ਚ ਆਹ ਮੂਲ ਮੰਤਰ ਵਸ ਗਿਆ, ਉਹਨਾਂ ਨੂੰ ਫੋਟੋਆਂ ਧਿਆਨ ਧਾਰਨ ਦੀ ਲੋੜ ਨਹੀਂ ਹੈ। ਉਹ ਸਦਾ ਹੀ ਸਤ ਸੰਗਤ ਜੀ ਉਹਨਾਂ ਦੇ ਅੰਦਰ ਮਹਾਰਾਜ ਵਸਦੇ ਹਨ। ਇਹ ਗਿਆਨ ਕਿੱਥੋਂ ਮਿਲਿਆ? ਗੁਰ ਪ੍ਰਸਾਦ ਗੁਰੂ ਸਾਹਿਬ ਦੀ ਸਤ ਸੰਗਤ ਗਿਆਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹਨਾਂ ਦੁਆਰਾ ਸੰਗਤਾਂ ਨੂੰ ਪ੍ਰਾਪਤ ਹੋਇਆ। ਸੋ ਸਤ ਸੰਗਤ ਜੀ ਸਮਾਂ ਸੰਪੂਰਨ ਹੋ ਗਿਆ। ਮੂਲ ਮੰਤਰ ਦੇ ਸਤ ਸੰਗਤ ਜੀ ਆਪਾਂ ਮਹਾਮੰਤਰ ਵਿਚਾਰਿਆ ਹੈ। ਅੱਗੇ ਜਿਵੇਂ ਸਤ ਸੰਗਤ ਜੀ ਕੱਲ੍ਹ ਨੂੰ ਸ਼ਬਦ ਚੱਲੇਗਾ। ਗੂਜਰੀ ਰਾਗਣੀ ਆਰੰਭ ਹੋ ਰਹੀ ਹੈ, ਗੁਰੂ ਨਾਨਕ ਦੇਵ ਦੇ ਸ਼ਬਦ ਹਨ, ਉਹ ਵਿਚਾਰਾਂਗੇ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਅੰਮ੍ਰਿਤਮਈ ਭਾਈ ਬਾਣੀ ਦਾ ਖਜ਼ਾਨਾ ਗੁਰਸਿੱਖੋ, ਇਹ ਖਜ਼ਾਨੇ ਦਾ ਆਦਿ ਅੰਤ ਨਹੀਂ ਹੈ। ਬੜੇ ਬੜੇ ਦੁਨੀਆ ਦੇ ਹੀਰੇ ਜਵਾਹਰਾਤਾਂ ਦੇ ਖਜ਼ਾਨੇ, ਮਾਇਆ ਦੇ ਖਜ਼ਾਨੇ ਬੈਂਕਾਂ ਭਰੀਆਂ ਪਈਆਂ, ਉਹਨਾਂ ਦੇ ਰਜਿਸਟਰਾਂ ਦੇ ਹਿਸਾਬ ਕਿਤਾਬ ਹਨ ਵੀ ਇੰਨਾ ਉਹ ਇੰਨਾ ਮਿਣਤੀ ਗਿਣਤੀ। ਲੇਕਿਨ ਗੁਰੂ ਘਰ ਦੇ ਅੰਦਰ ਇਹ ਜਿਹੜਾ ਨਾਮ ਦਾ ਖਜ਼ਾਨਾ, ਇਹ ਭਾਈ ਅਥਾਹ ਹੈ, ਇਹਦੀ ਮਿਣਤੀ ਗਿਣਤੀ ਕੋਈ ਨਹੀਂ।
ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੋ ਜਾਈ। ਖਾ ਲੋ ਭਾਵ ਸੁਣ ਲੋ, ਪੜ੍ਹ ਲੋ, ਹਿਰਦੇ ਚ ਵਸਾ ਲੋ, ਖਰਚ ਲੋ, ਦੂਸਰਿਆਂ ਪ੍ਰੇਮੀਆਂ ਨੂੰ, ਸਾਥੀਆਂ ਨੂੰ ਦੱਸ ਦਿਓ, ਇਹ ਮੁੱਕਣ ਵਾਲਾ ਨਹੀਂ ਹੈ। ਸੋ ਇਹ ਬਖਸ਼ਿਸ਼ਾਂ ਨਿਰੰਕਾਰ ਨੇ ਕਲਯੁਗ ਦੇ ਸਮੇਂ 'ਚ ਗੁਰੂ ਨਾਨਕ ਰੂਪ ਧਾਰ ਕੇ ਦਸਾਂ ਜੋਤਾਂ 'ਚ ਵਰਤ ਕੇ ਇਹ ਖਾਲਸੇ ਨੂੰ ਬਖਸ਼ਿਸ਼ਾਂ ਦਿੱਤੀਆਂ। ਇਹ ਬਖਸ਼ਿਸ਼ ਤੋਂ ਕਦੇ ਵੀ ਵਾਂਝੇ ਨਾ ਰਹੀਏ, ਕਦੇ ਵੀ ਸਤ ਸੰਗਤ ਜੀ ਸੰਗਤ ਵਿੱਚੋਂ ਨਾਗਾ ਨਾ ਪਾਈਏ। ਮਾਨਸ ਦੇਹੀ ਦਾ ਕੀ ਪਤਾ ਕਦੋਂ ਹੱਥੋਂ ਨਿਕਲ ਜਾਣੀ ਹੈ।